ਯਾਰ ਬਾਜੀ ਮੈਂ ਤੋਂ ਰੇੜਾ ਨਿਘਾਰ ਰਿਆਂ ਹੀ ਲਾਗਾਉਂਦੀ ਤੇ ਆਪਣਾ ਸਬਜ਼ੀ ਫਰੋਡ ਵੇਚਣ ਜਾਂਦਾ ਸੀ ਜਦੋਂ ਮੈਂ ਇੱਥੇ ਕਿ ਲਗਾ ਆਉਣ ਅਗਲੇ ਬੰਨੇ ਖੜੇ ਆ ਤੇ ਮੈਂ ਸਕੂਟਰੀ 'ਚ ਖੜੀ ਰਾਤ ਦੇ ਵਿੱਚੋਂ ਪਰੇ ਕਰਨ ਲਗਾ ਪਰੇ ਕਰਦਿਆਂ ਸਾਰੀ ਮੇਰੇ ਬੱਚੇ ਦੇ ਗਲੋਂ ਇਹਨਾਂ ਪਿੱਛਾ ਇੱਥੋਂ ਚੈਨ ਨੂੰ ਹੱਥ ਪਾ ਲਿਆ ਗਲੇ 'ਚ ਉਹ ਮਰੋੜ ਕੇ ਨਾਲ ਹੀ ਇਹਨਾਂ ਸਿਰੀ ਸਾਬ ਖੋ ਲਿਆ ਸਿਰੀ ਸਾਬ ਖੋ ਕੇ ਨਾਲ ਬਨਾਣ ਪਾਰਦੀ ਬਨਾਜਵੀ ਇਹਨਾਂ ਦੇ ਕੋਲ ਆ ਤੇ ਮੈਂ ਉਹਨੂੰ ਝਰੋਣ ਲਗਾ ਆਪਣੇ ਬੱਚੇ ਨੂੰ ਮੇਰੇ ਢਾੜੀ ਨੂੰ ਹੱਥ ਪਾ ਲਿਆ ਨਾਲ ਹੀ ਮੈਂ ਦਾਜਾ ਖਿੱਚਦਾ ਕਿ ਮੈਂ ਜਿਆ ਰੋਲਾ ਰਾਲਾ ਪਾਇਆ ਤੇ ਜਿਹੜੇ ਲਾਗੇ ਲਾਗੇ ਸਾਰੇ ਬੰਦੇ ਤਮਾਸ਼ਾ ਵੇਂਦੇ ਰੋ ਲਾਗੇ ਕੋਈ ਨਹੀਂ ਆਇਆ ਸਾਰੇ ਪੰਜਾਬੀ ਜਿਹੜੇ ਤਮਾਸ਼ਾ ਵੇਖਣ ਨਹੀਂ ਲਾਗੇ ਚੰਗੇ ਦਾਗਾਂ ਵਾਲੇ ਵਿੱਚ ਸਰਦਾਰ ਸਿਰਫ ਪੈਸੇ ਨੂੰ ਪਿਆਰ ਆ ਇਹਨਾਂ ਦੀਆਂ ਜ਼ਮੀਰਾਂ ਮਰੀਆਂ ਪਈਆਂ ਬੇਹਣੀਓ ਪਿਆਰ ਕਰਦੇ ਆ ਕਿਰਾਇਆ ਮੰਗਦੇ ਆ ਬਾਹ ਕਿਰਾਇਆ ਕਰਾਏ ਪਿਛੇ ਹਲਕੂ ਹਲਕੂ ਕਰਦੇ ਫਿਰਦੇ ਨੇ ਬਾ ਤੇ ਇਹਦਾ ਮਕਸਦ ਇਹ ਆ ਵੀ ਹਾੜਾ ਫੇਰ ਤੇ ਰਹਿਣ ਦਾ ਕੋਈ ਮਕਸਦ ਨਹੀਂ ਹੈਗਾ ਪੰਜਾਬ ਦੇ ਦਾੜੀ ਨੂੰ ਹੱਥਾਂ ਰੰਗੀਲੇ ਪਾਇਆ ਨਾਲ ਦੋ ਭਈਏ ਭਾਜੀ ਪਿਛੇ ਦੇ ਨਾਲ ਹਾਂਜੀ ਹਾਂਜੀ ਭਈਏ ਕਿੱਥੇ ਨੇ ਭਈਏ ਨਾਲ ਹੀ ਆਪ ਹੀ ਭੱਜ ਗਿਆ ਨਾਲ ਹੀ ਭਈਏ ਲੈ ਗਿਆ ਦੋਵੇਂ ਹੀ ਮੇਰਾ ਦਸਤਾਰ ਮੇਰੀ ਢਾਈਏ ਨੇ ਕਿੰਨੇ ਕ ਵਜੇ ਦੀ ਗੱਲ ਪਾਜੀ 11 ਵਜੇ ਦੀ ਗੱਲ ਤੇ ਕਹਿੰਦਾ ਜਾਓ ਜੋ ਕਰਨਾ ਕਰ ਲਓ ਮੈਂ ਜੋ ਕਰਨਾ ਤੁਹਾਡੇ ਕੋਲ ਜੋ ਹੋ ਸਕਦਾ ਕਹਿੰਦਾ ਕਰ ਲਓ ਤੁਸੀਂ ਬਾਬਾ ਜੀ ਓਏ ਆ ਕੇ ਸਰ ਕੀ ਮਾਮਲਾ ਹੈ ਜੀ ਇੱਕ ਅੱਜ ਜਿਹੜਾ ਸੋਸ਼ਲ ਮੀਡੀਆ ਤੇ ਕਾਫੀ ਜਿਹੜਾ ਲੋਕਲ ਹੋ ਰਿਹਾ ਹੈਗਾ ਸਰਕੂਲੇਟ ਕਾਫੀ ਜ਼ਿਆਦਾ ਪ੍ਰਚਾਰ ਹੋ ਰਿਹਾ ਹੈ ਕਿ ਪ੍ਰਵਾਸੀ ਮਜ਼ਦੂਰਾਂ ਵਲੋਂ ਜਿਹੜਾ ਅਨਮੋਲ ਪ੍ਰੀਤ ਸਿੰਘ ਹੈਗਾ ਬਿਲਪੁਰ ਨੜਾਲੇ ਦਾ ਤੇ ਉਹਨਾਂ ਲੜਾਈ ਝਗੜਾ ਕੀਤਾ ਜਦ ਕਿ ਅਸਲੀਅਤ ਅਥੇ ਹੈਗਾ ਕਿ ਅਨਮੋਲ ਪ੍ਰੀਤ ਸਿੰਘ ਸਤਨਾਮ ਸਿੰਘ ਦਾ ਲੜਕਾ ਹੈਗਾ ਜਿਹੜਾ ਨੜਾਲਾ ਬਿਲਪੁਰ ਦਾ ਰਹਿਣ ਵਾਲਾ ਤੇ ਦੂਸਰੇ ਪਾਸੇ ਰੰਗੀਲਾ ਸਨੋਫ ਸਤਪਾਲ ਉਹ ਵੀ ਨੜਾਲੇ ਦਾ ਰਹਿਣ ਵਾਲਾ ਦੋਨੇ ਇਹ ਪੰਜਾਬੀ ਨੇ ਤੇ ਦੋਨੇ ਹੀ ਇਹ ਜਿਹੜੇ ਹੈਗੇ ਆ ਰੇੜੀ ਲਗਾਉਂਦੇ ਹੈਗੇ ਆ ਸਬਜ਼ੀ ਔਰ ਫਰੂਟ ਦੀ ਇਹ ਦੋਨੋਂ ਦਾ ਕਾਰੋਬਾਰ ਇੱਕੋ ਜਿਹਾ ਅੱਗੇ ਵੀ ਕਾਫੀ ਵਾਰ ਇਹ ਆਪਸ ਚ ਰੇੜੀ ਲਗਾਉਣ ਤੋਂ ਝਗੜੇ ਆ ਤੇ ਅੱਜ ਵੀ ਇਹਨਾਂ ਦਾ ਦੋਨਾਂ ਦਾ ਆਪਸ ਵਿੱਚ ਝਗੜਾ ਹੋਇਆ ਸੀਗਾ ਤੇ ਜਦੋਂ ਇਹ ਝਗੜ ਪਏ ਆਪ ਤੇ ਹੱਥੋ ਪਾਈ ਹੋਣ ਲੱਗ ਪਏ ਤੇ ਉਹ ਜਿਹੜੇ ਉੱਥੇ ਪ੍ਰਵਾਸੀ ਮਜ਼ਦੂਰ ਕਾਮਗਰਦ ਨੇ ਉਹਨਾਂ ਦੇ ਵਿੱਚ ਪੈ ਕੇ ਇਹਨਾਂ ਦਾ ਝਗੜਾ ਹਟਵਾਇਆ ਪੁਰਿਸਤ ਲੋਆ ਨਹੀਂ ਕੋਈ ਗੱਲ ਨਹੀਂ ਹੋਈ ਬਟ ਜਿਹੜਾ ਅਨਮੋਲ ਪ੍ਰੀਤ ਰੇ ਕਿਉਂਕਿ ਅੱਜ ਕੱਲ کافی ਉਹ ਚੱਲਦਾ ਪਿਆ ਪ੍ਰਵਾਸੀ ਮਿਹਦੂਰਾਂ ਦੇ ਖਿਲਾਫ ਜੋ ਲੋਕਾਂ ਦੇ ਵਿੱਚ ਗਰੋਸ ਹੈਗਾ ਜੀ ਕੋਈ ਦੋ ਚਾਰ ਜਿਹੜੇ ਇਨਸੀਡੈਂਟ ਹੋਏ ਉਹਦੇ ਕਰਕੇ ਤੇ ਉਹ ਇਹਦਾ ਇਸ ਗੱਲ ਨੂੰ ਮੁੱਦਾ ਬਣਾ ਕੇ ਜਿਆਦਾ ਛੱਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਦਕਿ ਇਹ ਝਗੜਾ ਅਨਮੋਲ ਪ੍ਰੀਤ ਜਿਹੜਾ ਨਾਲੇ ਦਾ ਰਹਿਣ ਵਾਲਾ ਔਰ ਰੰਗੀਲਾ ਜਿਹੜਾ ਨਾਲੇ ਦਾ ਰਹਿਣ ਵਾਲਾ ਇਹਨਾਂ ਦੋਨਾਂ ਵਿਚਕਾਰ ਹੈਗਾ ਦੋਨੇ ਇੱਕੋ ਹੀ ਕੰਮ ਕਰਦੇ ਹੈਗੇ ਆ ਤੇ ਇਸ ਦੇ ਵਿੱਚ ਕਿਸੇ ਵੀ ਹੋਰ ਪ੍ਰਵਾਸੀ ਦਾ ਝਗੜਾ ਨਹੀਂ ਹੈਗਾ ਇਹ ਦੋਨਾਂ ਦਾ ਆਪਸੀ ਝਗੜਾ ਹੈ ਫਿਲਹਾਲ ਕੀ ਕਾਰਵਾਈ ਕੀਤੀ ਜਾ ਰਹੀ ਜੋ ਵੀ ਇਹਨਾਂ ਦੀ ਕੰਪਲੇਂਟਸ ਹੈਗੀ ਆ ਦੋਨਾਂ ਪਾਸੇ ਤੋਂ ਨਾ ਤਰਨੀ ਲੈ ਕੇ ਤੇ ਜੋ ਵੀ ਇਹਨਾਂ ਦਾ ਫੈਕਟ ਸਾਂਦੇ ਆ ਫੈਕਟ ਦੇ ਮੁਤਾਬਕ ਇਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਕੀਤੀ ਜਾਵੇਗੀ